ਅਸੀਂ ਅੱਜ ਗਸ਼ਤ ਦੇ ਸਬੰਧ ਵਿੱਚ ਕੋਹਾਲੀ ਵੱਲ ਨੂੰ ਆ ਰਹੇ ਸੀ। ਜਦ ਅਸੀਂ ਗਸ਼ਤ ਕਰਦੇ ਕਰਦੇ ਨਹਿਰ ਪੁਲ ਤੇ ਪਹੁੰਚੇ ਤਾਂ ਪਟੜੀ ਪਟੜੀ ਇੱਕ ਅ, ਨੌਜਵਾਨ ਜਿਹੜਾ ਮੋਨਾ, ਉਹ ਸਾਡੀ ਗੱਡੀ ਨੂੰ ਵੇਖ ਕੇ ਇੱਕ ਕਮਰੇ ਦੇ ਵਿੱਚ ਵੜ ਗਿਆ, ਜੋ ਅਸੀਂ ਵੀ ਇੱਕਦਮ ਹੀ ਉਹਦੇ ਮਗਰ ਦੌੜੇ, ਜਿਹਨੇ ਜੇਬ ਚੋਂ ਕੱਢ ਕੇ ਇੱਕਦਮ ਹੈਰੋਇਨ ਸੁੱਟ ਦਿੱਤਾ, ਲਿਫਾਫਾ ਸੁੱਟ ਦਿੱਤਾ, ਜਿਹਨੂੰ ਅਸੀਂ ਚੈੱਕ ਕੀਤਾ। ਚੈੱਕ ਕਰਦੇ ਦੋ ਸੌ ਪਚਵੰਜਾ ਗ੍ਰਾਮ ਹੈਰੋਇਨ ਜਿਹੜੀ ਪਾਈ ਗਈ। ਜੋ ਪੁੱਛਗਿੱਛ ਕਰਨ ਤੇ ਪਤਾ ਲੱਗਾ ਕਿ ਇਹ ਸਨੀ ਨਾਂ ਦਾ ਨੌਜਵਾਨ ਆ, ਜੋ ਕੋਹਾਲੀ ਦਾ ਰਹਿਣ ਵਾਲਾ, ਇਹ ਬਾਹਰੋਂ ਮੰਗਾਉਂਦਾ, ਇੱਥੇ ਵੀ ਸਪਲਾਈ ਕਰਦਾ ਤੇ ਹੋਰਨਾਂ ਥਾਵਾਂ ਤੇ ਵੀ ਸਪਲਾਈ ਕਰਦਾ।
ਸਰ, ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਇੱਥੇ ਜੀ?
ਉਹ ਰਿਕਾਰਡ ਚੈੱਕ ਕਰਾਂਗੇ ਜੀ। ਅਸੀਂ ਅੱਜ ਗਸ਼ਤ ਦੇ ਸਬੰਧ ਵਿੱਚ ਕੋਹਾਲੀ ਵੱਲ ਨੂੰ ਆ ਰਹੇ ਸੀ। ਜਦ ਅਸੀਂ ਗਸ਼ਤ ਕਰਦੇ ਕਰਦੇ ਨਹਿਰ ਪੁਲ ਤੇ ਪਹੁੰਚੇ ਤਾਂ ਪਟੜੀ ਪਟੜੀ ਇੱਕ ਅ, ਨੌਜਵਾਨ ਜਿਹੜਾ ਮੋਨਾ, ਉਹ ਸਾਡੀ ਗੱਡੀ ਨੂੰ ਵੇਖ ਕੇ ਇੱਕ ਕਮਰੇ ਦੇ ਵਿੱਚ ਵੜ ਗਿਆ, ਜੋ ਅਸੀਂ ਵੀ ਇੱਕਦਮ ਹੀ ਉਹਦੇ ਮਗਰ ਦੌੜੇ, ਜਿਹਨੇ ਜੇਬ ਚੋਂ ਕੱਢ ਕੇ ਇੱਕਦਮ ਹੈਰੋਇਨ ਸੁੱਟ ਦਿੱਤਾ, ਲਿਫਾਫਾ ਸੁੱਟ ਦਿੱਤਾ, ਜਿਹਨੂੰ ਅਸੀਂ ਚੈੱਕ ਕੀਤਾ। ਚੈੱਕ ਕਰਦੇ ਦੋ ਸੌ ਪਚਵੰਜਾ ਗ੍ਰਾਮ ਹੈਰੋਇਨ ਜਿਹੜੀ ਪਾਈ ਗਈ। ਜੋ ਪੁੱਛਗਿੱਛ ਕਰਨ ਤੇ ਪਤਾ ਲੱਗਾ ਕਿ ਇਹ ਸਨੀ ਨਾਂ ਦਾ ਨੌਜਵਾਨ ਆ, ਜੋ ਕੋਹਾਲੀ ਦਾ ਰਹਿਣ ਵਾਲਾ, ਇਹ ਬਾਹਰੋਂ ਮੰਗਾਉਂਦਾ, ਇੱਥੇ ਵੀ ਸਪਲਾਈ ਕਰਦਾ ਤੇ ਹੋਰਨਾਂ ਥਾਵਾਂ ਤੇ ਵੀ ਸਪਲਾਈ ਕਰਦਾ।
ਸਰ, ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਇੱਥੇ ਜੀ?
ਉਹ ਰਿਕਾਰਡ ਚੈੱਕ ਕਰਾਂਗੇ ਜੀ। ਅਸੀਂ ਅੱਜ ਗਸ਼ਤ ਦੇ ਸਬੰਧ ਵਿੱਚ ਕੋਹਾਲੀ ਵੱਲ ਨੂੰ ਆ ਰਹੇ ਸੀ। ਜਦ ਅਸੀਂ ਗਸ਼ਤ ਕਰਦੇ ਕਰਦੇ ਨਹਿਰ ਪੁਲ ਤੇ ਪਹੁੰਚੇ ਤਾਂ ਪਟੜੀ ਪਟੜੀ ਇੱਕ ਅ, ਨੌਜਵਾਨ ਜਿਹੜਾ ਮੋਨਾ, ਉਹ ਸਾਡੀ ਗੱਡੀ ਨੂੰ ਵੇਖ ਕੇ ਇੱਕ ਕਮਰੇ ਦੇ ਵਿੱਚ ਵੜ ਗਿਆ, ਜੋ ਅਸੀਂ ਵੀ ਇੱਕਦਮ ਹੀ ਉਹਦੇ ਮਗਰ ਦੌੜੇ, ਜਿਹਨੇ ਜੇਬ ਚੋਂ ਕੱਢ ਕੇ ਇੱਕਦਮ ਹੈਰੋਇਨ ਸੁੱਟ ਦਿੱਤਾ, ਲਿਫਾਫਾ ਸੁੱਟ ਦਿੱਤਾ, ਜਿਹਨੂੰ ਅਸੀਂ ਚੈੱਕ ਕੀਤਾ। ਚੈੱਕ ਕਰਦੇ ਦੋ ਸੌ ਪਚਵੰਜਾ ਗ੍ਰਾਮ ਹੈਰੋਇਨ ਜਿਹੜੀ ਪਾਈ ਗਈ। ਜੋ ਪੁੱਛਗਿੱਛ ਕਰਨ ਤੇ ਪਤਾ ਲੱਗਾ ਕਿ ਇਹ ਸਨੀ ਨਾਂ ਦਾ ਨੌਜਵਾਨ ਆ, ਜੋ ਕੋਹਾਲੀ ਦਾ ਰਹਿਣ ਵਾਲਾ, ਇਹ ਬਾਹਰੋਂ ਮੰਗਾਉਂਦਾ, ਇੱਥੇ ਵੀ ਸਪਲਾਈ ਕਰਦਾ ਤੇ ਹੋਰਨਾਂ ਥਾਵਾਂ ਤੇ ਵੀ ਸਪਲਾਈ ਕਰਦਾ।
ਸਰ, ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਇੱਥੇ ਜੀ?
ਉਹ ਰਿਕਾਰਡ ਚੈੱਕ ਕਰਾਂਗੇ ਜੀ। ਅਸੀਂ ਅੱਜ ਗਸ਼ਤ ਦੇ ਸਬੰਧ ਵਿੱਚ ਕੋਹਾਲੀ ਵੱਲ ਨੂੰ ਆ ਰਹੇ ਸੀ। ਜਦ ਅਸੀਂ ਗਸ਼ਤ ਕਰਦੇ ਕਰਦੇ ਨਹਿਰ ਪੁਲ ਤੇ ਪਹੁੰਚੇ ਤਾਂ ਪਟੜੀ ਪਟੜੀ ਇੱਕ ਅ, ਨੌਜਵਾਨ ਜਿਹੜਾ ਮੋਨਾ, ਉਹ ਸਾਡੀ ਗੱਡੀ ਨੂੰ ਵੇਖ ਕੇ ਇੱਕ ਕਮਰੇ ਦੇ ਵਿੱਚ ਵੜ ਗਿਆ, ਜੋ ਅਸੀਂ ਵੀ ਇੱਕਦਮ ਹੀ ਉਹਦੇ ਮਗਰ ਦੌੜੇ, ਜਿਹਨੇ ਜੇਬ ਚੋਂ ਕੱਢ ਕੇ ਇੱਕਦਮ ਹੈਰੋਇਨ ਸੁੱਟ ਦਿੱਤਾ, ਲਿਫਾਫਾ ਸੁੱਟ ਦਿੱਤਾ, ਜਿਹਨੂੰ ਅਸੀਂ ਚੈੱਕ ਕੀਤਾ। ਚੈੱਕ ਕਰਦੇ ਦੋ ਸੌ ਪਚਵੰਜਾ ਗ੍ਰਾਮ ਹੈਰੋਇਨ ਜਿਹੜੀ ਪਾਈ ਗਈ। ਜੋ ਪੁੱਛਗਿੱਛ ਕਰਨ ਤੇ ਪਤਾ ਲੱਗਾ ਕਿ ਇਹ ਸਨੀ ਨਾਂ ਦਾ ਨੌਜਵਾਨ ਆ, ਜੋ ਕੋਹਾਲੀ ਦਾ ਰਹਿਣ ਵਾਲਾ, ਇਹ ਬਾਹਰੋਂ ਮੰਗਾਉਂਦਾ, ਇੱਥੇ ਵੀ ਸਪਲਾਈ ਕਰਦਾ ਤੇ ਹੋਰਨਾਂ ਥਾਵਾਂ ਤੇ ਵੀ ਸਪਲਾਈ ਕਰਦਾ।
ਸਰ, ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਇੱਥੇ ਜੀ?
ਉਹ ਰਿਕਾਰਡ ਚੈੱਕ ਕਰਾਂਗੇ ਜੀ।